ਜੀ, ਮੈਂ ਮਨਦੀਪ ਕੌਰ ਅੱਜ ਇਸ ਵੀਡੀਓ ਰਾਹੀਂ ਮੈਸੇਜ ਦੇਣਾ ਚਾਹਾਂਗੀ ਕਿ ਹਰ ਫੀਲਡ ਦੇ ਵਿੱਚ ਅੱਜ ਲੜਕੀਆਂ ਜੋ ਕੰਮ ਕਰ ਰਹੀਆਂ ਨੇ, ਸਟਰਗਲ ਕਰ ਰਹੀਆਂ ਨੇ, ਉੱਥੇ ਹੀ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਕਿ ਲੜਕੀਆਂ ਨੇ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਜੋ ਮਾਹੌਲ ਆ ਉਹ ਖਰਾਬ ਕੀਤਾ ਹੋਇਆ ਹੈ। ਸੋ ਇੱਥੇ ਕੁਝ ਕੁ ਲੜਕੀਆਂ ਕਰਕੇ ਬਾਕੀ ਜੋ ਲੜਕੀਆਂ ਆਪਣੀ ਜ਼ਿੰਦਗੀ ਦੇ ਵਿੱਚ ਮਿਹਨਤ ਕਰ ਰਹੀਆਂ, ਆਪਣੇ ਸੁਪਨਿਆਂ ਨੂੰ ਪੂਰਾ ਕਰ ਰਹੀਆਂ ਹੈ, ਉਹ ਵੀ ਲੜਕੀਆਂ ਜੋ ਉਹਨਾਂ ਦੇ ਜੀਵਨ ਤੇ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ ਹੈ। ਸੋ ਇਸ ਵੀਡੀਓ ਰਾਹੀਂ ਇੱਕ ਲੜਕੀ ਹੋਣ ਦੇ ਨਾਤੇ ਮੈਂ ਮੈਸੇਜ ਦੇਣਾ ਚਾਹਾਂਗੀ ਕਿ ਜਦੋਂ ਵੀ ਤੁਹਾਨੂੰ ਇਹ ਲੱਗੇ ਕਿ ਕੋਈ ਲੜਕੀ ਬਹੁਤ ਵਧੀਆ ਕੰਮ ਕਰ ਰਹੀ ਹੈ ਜਾਂ ਕਿਸੇ ਵੀ ਫੀਲਡ ਦੇ ਵਿੱਚ ਉਹ ਆਪਣਾ ਨਾਮ ਕਮਾ ਰਹੀ ਹੈ, ਤਾਂ ਹਮੇਸ਼ਾ ਉਹਨਾਂ ਲੜਕੀਆਂ ਦੀ ਜੋ ਸਪੋਰਟ ਆ ਸਾਨੂੰ ਕਰਨੀ ਚਾਹੀਦੀ ਹੈ, ਕਿਉਂਕਿ ਅੱਜ ਕਹਿਣ ਦੇ ਨਾਲ ਤਾਂ ਅਸੀਂ ਕਹਿ ਦਿੰਦੇ ਹਾਂ ਕਿ ਜੋ ਲੜਕੀ ਆ ਉਹ ਆਜ਼ਾਦ ਹੋ ਗਈ ਹੈ, ਪਰ ਫਿਰ ਵੀ ਲੜਕੀ ਨੂੰ ਇੱਕ ਸਫਲ ਹੋਣ ਵਾਸਤੇ ਬਹੁਤ ਸਾਰੀਆਂ ਜੋ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਗੱਲ ਮੈਂ ਆਪਣੇ ਐਕਸਪੀਰੀਅੰਸ ਦੇ ਨਾਲ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਸੋ ਜਦੋਂ ਵੀ ਤੁਹਾਨੂੰ ਕਿਤੇ ਲੱਗੇ ਕਿ ਇਹ ਜੋ ਲੜਕੀ ਅੱਗੇ ਵਧਣ ਵਾਲੀ ਹੈ, ਇਹ ਲੜਕੀ ਆਪਣੀ ਫੀਲਡ ਦੇ ਵਿੱਚ ਮਹਾਰਤ ਹਾਸਲ ਕਰ ਸਕਦੀ ਹੈ, ਤਾਂ ਹਮੇਸ਼ਾ ਉਸ ਲੜਕੀ ਦੀ ਜੋ ਸਹਾਇਤਾ ਸਾਨੂੰ ਕਰਨੀ ਚਾਹੀਦੀ ਹੈ, ਵੱਧ ਤੋਂ ਵੱਧ ਉਸ ਦੀ ਜੋ ਸਪੋਰਟ ਕਰਨੀ ਚਾਹੀਦੀ ਹੈ, ਤਾਂ ਜੋ ਇੱਕ ਰੋਲ ਮਾਡਲ ਬਣ ਸਕੇ। ਜੋ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਜੋ ਲੜਕੀਆਂ ਪ੍ਰਤੀ ਨੈਗੇਟਿਵਿਟੀ ਫੈਲੀ ਹੋਈ ਹੈ, ਜੋ ਸੋਸ਼ਲ ਮੀਡੀਆ ਨੇ ਨੈਗੇਟਿਵਿਟੀ ਫੈਲਾ ਦਿੱਤੀ ਕੁਝ ਕੁ ਲੜਕੀਆਂ ਕਰਕੇ, ਜੋ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਅਸ਼ਲੀਲਤਾ ਫੈਲਾ ਰਹੀਆਂ ਨੇ, ਤਾਂ ਉਹ ਸਿਰਫ ਉਹੀ ਲੜਕੀਆਂ ਸਾਫ਼ ਕਰ ਸਕਦੀਆਂ ਨੇ ਜੋ ਮਿਹਨਤ ਕਰਕੇ ਆਪਣੇ ਸੁਪਨਿਆਂ ਨੂੰ ਪੂਰੇ ਕਰ ਰਹੀਆਂ ਨੇ, ਜੋ ਲੜਕੀਆਂ ਆ ਮਿਹਨਤ ਕਰਕੇ ਆਪਣੀ ਫੀਲਡ ਦੇ ਵਿੱਚ ਸਭ ਤੋਂ ਜ਼ਿਆਦਾ ਜੋ ਅੱਗੇ ਜਾ ਰਹੀਆਂ ਨੇ। ਤੇ ਉਹ ਅੱਗੇ ਤਾਂ ਹੀ ਜਾ ਸਕਦੇ ਹਨ ਜੇਕਰ ਅਸੀਂ ਲੋਕ ਉਹਨਾਂ ਦੀ ਸਪੋਰਟ ਕਰਾਂਗੇ। ਜੇਕਰ ਉਹ ਸੋਸ਼ਲ ਮੀਡੀਆ ਤੇ ਵੀ ਆਪਣਾ ਕੋਈ ਮੈਸੇਜ ਜਾਂ ਕੋਈ ਚੰਗਾ ਮੈਸੇਜ ਦਿੰਦੇ ਆ, ਤਾਂ ਹਮੇਸ਼ਾ ਸਾਨੂੰ ਔਰਤਾਂ ਦੀ, ਲੜਕੀਆਂ ਦੀ ਜੋ ਰਿਸਪੈਕਟ ਆ ਉਹ ਕਰਨੀ ਚਾਹੀਦੀ ਹੈ, ਔਰ ਜੋ ਗਲਤ ਔਰਤਾਂ ਜੋ ਗਲਤ ਮੈਸੇਜ ਉਹਨਾਂ ਦੀ ਨਿਖੇਧੀ ਵੀ ਜ਼ਰੂਰ ਕਰਨੀ ਚਾਹੀਦੀ ਹੈ, ਤਾਂ ਜੋ ਉਹਨਾਂ ਨੂੰ ਪਤਾ ਲੱਗੇ ਕਿ ਇੱਕ ਗਲਤ ਮੈਸੇਜ ਦੇ ਨਾਲ ਬਾਕੀ ਦੀਆਂ ਜੋ ਚੰਗੀਆਂ ਲੜਕੀਆਂ।